ਲਾਤੀ ਮਸ਼ੀਨ ਨਹੀਂ ਟਲੇ ਕੋਈ ਵੀ ਕੋਈ ਉਹਦਾ ਨਹੀਂ ਆ ਗਿਆ ਨਾ ਮੈਂ ਵੀ ਚੱਲ ਬਣੀ ਹੋ ਖੜੀ ਰਹੂਗੀ ਇਹ ਮੰਮਿਤੂ ਨਾਲ ਡਿੱਗ ਜੀ ਨਹੀਂ ਇਹ ਮੱਝਾਂ ਡਰਾਂ ਮੱਝਾਂ ਵੀ ਇਤੋਂ ਡਰਦੀਆਂ ਕਿਵੇਂ ਵਿੱਤ ਪਾਖ ਖੜੀਆਂ मुंडो पग आके चला जा तू ना डंडे खाली मेरे तो अच्छा वो वाली तार तो लिखी है वाव ऊपर स्पीकर की तार तो लथी है वाव मम्मी कैसी हैं आओ हिंदी में बात करें थोड़ी सी आ को बोले कुछ क्या बोलूं आ को बोल जल्दी मशीन लगाओ ਉਹੀ ਤੇਰੀ ਵਾਰੀ ਵੀ ਆਊ ਗਿਆਲੂ ਤਾਂ ਪੀ ਲੈਦੇ ਪਹਿਲਾਂ